ਕੁਝ ਦਿਨ ਪਹਿਲਾਂ ਵੀ ਜੋ ਹੈ ਰੱਖੀ ਗਈ ਸੀ ਤੇ ਮਾਨ ਸਾਹਿਬ ਦੀ ਸਿਹਤ ਦਾ ਹਵਾਲਾ ਦੇ ਕੇ ਇਸ ਨੂੰ ਕੈਂਸਲ ਕਰ ਦਿੱਤਾ ਗਿਆ ਸੀਗਾ।
ਦੇਖੋ ਜੀ, ਜਦੋਂ ਪੰਜਾਬ ਤਰਾਸਦੀ ਦੇ ਵਿੱਚ ਹੈ ਇਸ ਟਾਈਮ ਤੇ, ਇਸ ਦੇ ਵਿੱਚ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਨੇ।
ਜੀ।
ਬਦਕਿਸਮਤੀ ਪੰਜਾਬ ਦੀ ਥੋੜੀ ਜਿਹੀ ਹੋ ਗਈ ਵੀ ਇੱਕ ਤਾਂ ਹੜ੍ਹ ਆ ਗਏ, ਇੱਕ ਮਾਨ ਸਾਹਿਬ ਬਿਮਾਰ ਹੋ ਗਏ, ਜਿਹਦੇ ਕਰਕੇ ਮੀਟਿੰਗ ਪੋਸਟਪੋਨ ਕਰਨੀ ਪਈ ਇਹਨਾਂ ਨੂੰ।
ਜੀ ਜੀ ਜੀ।
ਇਹਦੇ ਵਿੱਚ ਮਤਲਬ ਕਾਫੀ ਜਿਹੜੇ ਅਹਿਮ ਫੈਸਲੇ ਨੇ ਉਹ ਲਏ ਜਾਣਗੇ। ਇਤਿਹਾਸ ਵਿੱਚ ਹੈ ਜੀ ਇਹ ਪੰਜਾਬ ਦੇ ਵੀ ਕੋਈ ਵੀ ਪੰਜਾਬ ਦਾ ਮੁੱਖ ਮੰਤਰੀ ਮਤਲਬ ਬਿਮਾਰ ਹੁੰਦੇ ਹੋਏ ਵੀ ਇੰਨੀ ਚਿੰਤਾ ਦੇ ਨਾਲ ਮਤਲਬ ਮੀਟਿੰਗ ਕਰ ਰਹੇ ਹੈ ਵੀ ਪੰਜਾਬ ਹਰ ਇੱਕ ਉਹਨਾਂ ਦੇ ਰਗ ਰਗ ਦੇ ਵਿੱਚ ਪੰਜਾਬ ਹੈ ਜਿਹੜਾ ਉਹ ਧੜਕਦਾ।
ਜੀ। ਜੀ। ਜੀ।
ਇਸ ਕਰਕੇ ਮਤਲਬ ਠੀਕ ਹੈ ਵੀ ਉਹ ਐਡਮਿਟ ਨੇ, ਅੱਜ ਵੀ ਹੋ ਸਕਦਾ ਉਹਨਾਂ ਨੂੰ ਕੱਲ ਨੂੰ ਛੁੱਟੀ ਮਿਲ ਜੇ।
ਜੀ। ਜੀ।
ਅਸੀਂ ਵੀ ਅਰਦਾਸ ਇਹੀ ਕਰਦੇ ਹਾਂ ਵੀ ਉਹਨਾਂ ਨੂੰ ਜਲਦੀ ਛੁੱਟੀ ਮਿਲੇ ਤੇ ਉਹ ਲੋਕਾਂ ਦੀ ਸੇਵਾ ਦੇ ਵਿੱਚ ਉਸੇ ਤਰ੍ਹਾਂ ਦੁਬਾਰਾ ਲੱਗ ਜਾਣ।
ਜੀ। ਜੀ।
ਇਸ ਮੀਟਿੰਗ ਦੇ ਕਈ ਮੁੱਦੇ ਨੇ ਸਰ।
ਜੀ।
ਇਸ ਮੀਟਿੰਗ ਦੇ ਵਿੱਚ ਆਪਣੇ ਚੈਨਲ ਨੇ ਸਭ ਤੋਂ ਪਹਿਲਾਂ ਇਹ ਗੱਲ ਕੀਤੀ ਸੀ ਅਸੀਂ ਲਾਈਵ ਦੇ ਵਿੱਚ ਵੀ ਜਿਹੜੀ ਰੇਤ ਹੈ ਉਹ ਜ਼ਿਮੀਂਦਾਰ ਦੀ ਹੋਣੀ ਚਾਹੀਦੀ ਹੈ, ਚਾਹੇ ਉਹ ਮਾਲਕ ਹੈ ਉਸ ਜ਼ਮੀਨ ਦਾ, ਚਾਹੇ ਉਹਨੇ ਉਹ ਠੇਕੇ ਤੇ ਲਈ ਹੋਈ ਹੈ, ਚਾਹੇ ਵੀ ਕਿਸੇ ਵੀ ਤਰ੍ਹਾਂ ਜਿਹਨੇ ਮਤਲਬ ਇੱਥੇ ਕਾਸ਼ਤ ਕੀਤੀ ਸੀ ਝੋਨੇ ਦੀ ਜਾਂ ਨਰਮੇ ਦੀ ਜਾਂ ਕੋਈ ਹੋਰ ਫਸਲ ਦੀ, ਮਤਲਬ ਉਹ ਉਸ ਚੀਜ਼ ਦਾ ਮਾਲਕ ਸੀਗਾ, ਉਹਦਾ ਨੁਕਸਾਨ ਹੋ ਗਿਆ।
ਜੀ। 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 ਜੀ।
ਹੁਣ ਜਿਹੜੀ ਰੇਤ ਹੈ ਉਹ ਰੇਤ ਉਸ ਦਾ ਮਤਲਬ ਹੱਕ ਹੋਣਾ ਚਾਹੀਦਾ ਕਾਨੂੰਨੀ।
ਜੀ।
ਇਸ ਕਰਕੇ ਮਤਲਬ ਅਹਿਮ ਮੀਟਿੰਗ ਇਹਨਾਂ ਨੂੰ ਬੁਲਾਉਣੀ ਪਈ।
ਜੀ।
ਇਹ ਮੀਟਿੰਗ ਦੇ ਵਿੱਚ ਹੀ ਮਤਲਬ ਪਾਸ ਕਰਕੇ ਇਹ ਉਸ ਦਾ ਜਿਹੜਾ ਐਲਾਨ ਹੈ ਉਹ ਕਰ ਸਕਦੇ ਆ ਵੀ ਜਿਸ ਕਾ ਖੇਤ ਉਸਕੀ ਰੇਤ।
ਜੀ।
ਇਹ ਧਾਲੀਵਾਲ ਸਾਹਿਬ ਨੇ ਬਾਅਦ ਚ ਨਾਰਾ ਵੀ ਦਿੱਤਾ। ਆਪਾਂ ਇਸ ਤੋਂ ਪਹਿਲਾਂ ਗੱਲ ਕਰਤੀ ਸੀ, ਅਸੀਂ ਜ਼ਰੂਰ ਮਤਲਬ ਇਸ ਗੱਲ ਵੱਲ ਧਿਆਨ ਦਿੰਦੇ ਆ ਵੀ ਇਹ ਹੋਣਾ ਚਾਹੀਦਾ, ਇਹ ਤਾਂ ਪਹਿਲਾਂ ਤੋਂ ਹੋਣਾ ਚਾਹੀਦਾ।
ਜੀ। ਨਹੀਂ ਡਾਕਟਰ ਸਾਹਿਬ, ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਜਿਸ ਦੀ ਖੇਤ ਉਸ ਦੀ ਰੇਤ, ਜੋ ਧਾਲੀਵਾਲ ਸਾਹਿਬ ਨੇ ਮਾਨ ਸਾਹਿਬ ਨਾਲ ਗੱਲ ਕੀਤੀ ਹੈ, ਨਵੀਂ ਮਾਈਨਿੰਗ ਪਾਲਿਸੀ ਦੇ ਤਹਿਤ ਇਹ ਵਾਲੀ ਜੋ ਹੈ ਪਾਲਿਸੀ ਲਿਆਂਦੀ ਜਾਏਗੀ, ਲੱਗਦਾ ਹੈ ਕਿ ਅੱਜ ਉਸ ਦੇ ਉੱਤੇ ਪੰਜਾਬ ਕੈਬਨਿਟ ਦੀ ਮੋਹਰ ਲੱਗੇਗੀ?
ਹਾਂਜੀ, ਅੱਜ ਪੱਕਾ ਹੰਡਰਡ ਪਰਸੈਂਟ ਸ਼ੋਰ ਹੈ ਵੀ ਇਸ ਗੱਲ ਦੀ ਜ਼ਰੂਰ ਮਤਲਬ ਮੋਹਰ ਲੱਗੇਗੀ, ਕਿਉਂਕਿ ਅਹਿਮ ਮੁੱਦਾ ਸਭ ਤੋਂ ਜਿਹੜਾ ਜ਼ਰੂਰੀ ਹੈ ਉਹ ਇਹ ਹੈ।
ਜੀ। ਜੀ। ਜੀ।
ਦੂਸਰੀ ਗੱਲ ਇਹ ਹੈ ਵੀ ਕੱਲ ਨੂੰ ਮੋਦੀ ਸਾਹਿਬ ਇੱਥੇ ਆ ਰਹੇ ਨੇ, ਉਹਨਾਂ ਨੂੰ ਮੈਮੋਰੰਡਮ ਦੇਣਾ ਹੈ, ਉਹਨਾਂ ਨੂੰ ਮਤਲਬ ਗੱਲਬਾਤ ਕਰਨੀ ਹੈ, ਉਹਨਾਂ ਤੋਂ ਮੁਆਵਜ਼ੇ ਦੀ ਮੰਗ ਕਰਨੀ ਹੈ, ਉਹਨਾਂ ਤੋਂ ਰਾਹਤ ਦੀ ਮੰਗ ਕਰਨੀ ਹੈ।
ਜੀ। ਜੀ। ਜੀ।
ਉਹਦੇ ਵਾਸਤੇ ਮਤਲਬ ਸਾਰੇ ਅਫਸਰ ਸਾਹਿਬਾਨ ਤੇ ਸਾਰੇ ਸਾਡੇ ਕੈਬਨਿਟ ਮੰਤਰੀ ਮਤਲਬ ਇਹ ਰਲ ਮਿਲ ਕੇ, ਕਿਉਂਕਿ ਜਿਹੜੀ ਇਹ ਪਾਰਟੀ ਹੈ ਇਹ ਥੋੜਾ ਜਿਹਾ ਰਾਏ ਮਸ਼ਵਰੇ ਦੇ ਵਿੱਚ ਵੱਧ ਵਿਸ਼ਵਾਸ ਰੱਖਦੇ, ਇਸ ਕਰਕੇ ਰਾਏ ਕਰਕੇ ਉਹ ਸਾਰਾ ਪ੍ਰੋਗਰਾਮ ਹੈ ਜਿਹੜਾ ਉਹ ਕਰਨਗੇ।
ਜੀ। ਜੀ।
ਸਭ ਤੋਂ ਜਿਹੜਾ ਮੇਨ ਹੈ ਮਤਲਬ ਉਹ ਰੇਤ ਜਿਸ ਉਹ ਖੇਤ, ਇਹ ਜਿਹੜਾ ਨਾਰਾ ਹੈਗਾ ਇਹਦੇ ਉੱਤੇ ਮੋਹਰ ਲੱਗਣ ਦੀ ਹੰਡਰਡ ਪਰਸੈਂਟ ਸੰਭਾਵਨਾ ਹੈ।
ਜੀ। ਜਿੱਦਾਂ ਕਿ ਸੁਖਬੀਰ ਬਾਦਲ ਜੋ ਹੈ ਉਹ ਵੀ ਹੜ੍ਹ ਪੀੜਤਾਂ ਦਾ ਜੋ ਹੈ ਹਾਲ ਚਾਲ ਪੁੱਛ ਰਹੇ ਹੈ, ਉਹਨਾਂ ਨੇ ਵੀ ਇਹੀ ਕਿਹਾ ਕਿ ਜਿਹਦੇ ਕਿਸਾਨ ਵਿੱਚ ਰੇਤ ਆਈ ਹੈ ਉਹ ਉਸਦੀ ਹੈ। ਹਾਲਾਂਕਿ ਹੁਣ ਉਹ ਇਸ ਚੀਜ਼ ਦੀ ਅਗਵਾਈ ਕਰ ਰਹੇ ਹੈ, ਲੇਕਿਨ ਉਸ ਤੋਂ ਪਹਿਲਾਂ ਵੀ ਪੰਦਰਾਂ ਸਾਲ ਪਹਿਲਾਂ ਉਹਨਾਂ ਦੀ ਸਰਕਾਰ ਸੀਗੀ, ਪੰਦਰਾਂ ਸਾਲ ਉਹਨਾਂ ਨੇ ਪੰਜਾਬ ਤੇ ਰਾਜ ਕੀਤਾ ਹੈ, ਉਸ ਵਕਤ ਤਾਂ ਇਹ ਵਾਲੀ ਪਾਲਿਸੀ ਤੇ ਕਦੇ ਵੀ ਧਿਆਨ ਨਹੀਂ ਦਿੱਤਾ, ਹਾਲਾਂਕਿ ਹੜ੍ਹ ਉਸ ਟਾਈਮ ਵੀ ਆਏ ਸੀਗੇ।
ਦੇਖੋ ਜੀ, ਜਿਹੜਾ ਇਹ ਹੈ ਨਾ, ਆਪਾਂ ਕਿਸੇ ਪਾਰਟੀ ਦੇ ਵਿਰੋਧ ਦੇ ਵਿੱਚ ਗੱਲ ਨਹੀਂ ਕਰਦੇ, ਆਪਾਂ ਗੱਲ ਕਰਦੇ ਹਾਂ ਪਿਛਲੇ ਸਾਡੇ ਸੱਤਰ ਪਚੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਜਿਹਦੇ ਵਿੱਚ ਜਿਹੜੇ ਇਹ ਡੈਮ ਨੇ ਸਫਾਈ ਨਹੀਂ ਕੀਤੀ, ਚਾਹੇ ਉਹਦੇ ਚ ਵੀਹ ਪੱਚੀ ਸਾਲ ਕਾਂਗਰਸ ਰਾਜ ਕਰ ਗਈ, ਚਾਹੇ ਵੀਹ ਪੱਚੀ ਸਾਲ ਸ਼੍ਰੋਮਣੀ ਅਕਾਲੀ ਦਲ ਵਾਲੇ ਰਾਜ ਕਰ ਗਏ, ਚਾਹੇ ਬੀਜੇਪੀ ਵਾਲੇ ਕਰ ਗਏ, ਚਾਹੇ ਗਵਰਨਰੀ ਰਾਜ ਜਾਂ ਮਾੜੇ ਦਿਨ ਕੋਈ ਵੀ ਕਿਸੇ ਤਰ੍ਹਾਂ ਦਾ ਆ ਗਿਆ, ਮਤਲਬ ਸਾਡੇ ਡੈਮਾਂ ਦੇ ਵਿੱਚ ਘੱਟ ਤੋਂ ਘੱਟ ਗਰਗ ਸਾਹਿਬ ਪੱਚੀ ਪਰਸੈਂਟ ਪਾਣੀ ਇਹਨਾਂ ਦੀ ਸਮਰੱਥਾ ਹੋਰ ਸੀ, ਇਹਨਾਂ ਦੇ ਵਿੱਚ ਸਮਾ ਜਾਂਦਾ।
ਜੀ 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 ਜੀ
ਗੱਲ ਕਰ ਸਾਡੇ ਪਿਛਲੀਆਂ ਸਰਕਾਰਾਂ ਨੇ ਇੱਧਰਲੇ ਪਾਸੇ ਧਿਆਨ ਹੀ ਨਹੀਂ ਦਿੱਤਾ ਵੀ ਅਸੀਂ ਇਹਨਾਂ ਨੂੰ ਡੈਮਾਂ ਨੂੰ ਕਿਵੇਂ ਸਾਫ਼ ਕਰੀਏ, ਕਿਉਂਕਿ ਹੁਣ ਤਾਂ ਬਾਰਿਸ਼ਾਂ ਦਾ ਜ਼ੋਰ ਸੀ, ਪਾਣੀ ਸੀ, ਹੁਣ ਤਾਂ ਹੋ ਨਹੀਂ ਸਕਦੇ।
ਜੀ ਜੀ
ਤੇ ਇਹ ਉਦੋਂ ਪਹਿਲਾਂ ਮਤਲਬ ਜੇ ਥੋੜੇ ਥੋੜੇ ਰੋਕ ਕੇ ਗਾਰ ਕੱਢੀ ਜਾਂਦੀ ਤਾਂ ਮਤਲਬ ਇਹ ਦਿਨ ਨਾ ਦੇਖਣਾ ਉਹਦੇ।
ਜੀ
ਇਹ ਮਾਈਨਿੰਗ ਪਾਲਿਸੀ ਦੇ ਵਿੱਚ ਹੀ ਇਹਨਾਂ ਨੂੰ ਹੁਣ ਵਾਲੀ ਸਰਕਾਰ ਨੂੰ ਇਹਦੇ ਉੱਤੇ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਹਦੇ ਉੱਤੇ ਹਾਂਜੀ ਇਹਨਾਂ ਨੂੰ ਡੈਮਾਂ ਨੂੰ ਡੈਮਾਂ ਨੂੰ ਸਾਫ਼ ਕਰਨ ਦਾ ਜਿਹੜਾ ਡੈਮਾਂ ਨੂੰ ਸਾਫ਼ ਕਰਨ ਦੀ ਪਾਲਿਸੀ ਹੈ ਨਾ, ਉਹ ਵੀ ਇਹਦੇ ਵਿੱਚ ਸ਼ਾਮਲ ਕੀਤੀ ਜਾਣੀ ਚਾਹੀਦੀ ਹੈ।
ਨਹੀਂ, ਸਰਕਾਰ ਕਰ ਰਹੀ ਹੈ ਸਰ, ਸਰਕਾਰ ਕਰ ਰਹੀ ਹੈ ਜੀ ਜੀ
ਇਕੱਲਾ ਇਹ ਨਹੀਂ ਹੈ ਵੀ ਉਹਦੇ ਨਾਂ ਤੇ ਪੈਸੇ ਕਢਾ ਲਏ ਤੇ ਉਹ ਕਿਸੇ ਹੋਰ ਕੰਮ ਵਾਸਤੇ ਵਰਤਤੇ।
ਸਰ, ਡੀਸਿਲਟਿੰਗ ਡੀਸਿਲਟਿੰਗ ਦੇ ਆਲਰੇਡੀ ਪੰਜਾਬ ਸਰਕਾਰ ਟੈਂਡਰ ਦਿੰਦੀ ਹੈ।
ਹਾਂਜੀ, ਉਹ ਟੈਂਡਰ ਦਿੰਦੀ ਹੈ ਜੀ, ਇਕੱਲੇ ਬਸ ਟੈਂਡਰ ਹੀ ਹੁੰਦੇ ਨੇ, ਕਾਗਜ਼ਾਂ 'ਚ ਹੁੰਦੇ ਆ, ਡੈਮਾਂ 'ਚ ਨਹੀਂ ਹੁੰਦੇ।
ਜੀ ਜੀ ਜੀ
ਹੁਣ ਸਾਨੂੰ ਉਮੀਦ ਲੱਗੀ ਹੈ ਵੀ ਮਾਨ ਸਾਹਿਬ ਇਹਦੇ ਵਾਸਤੇ ਜ਼ਰੂਰ ਕੋਈ ਨਾ ਕੋਈ ਜਿਹੜਾ ਸਟੈਂਡ ਹੈ ਉਹ ਲੈਣਗੇ, ਕਿਉਂਕਿ ਇਹਨਾਂ ਦੇ ਹੁਣ ਜਮਾ ਸਾਰਾ ਅੱਖੀਂ ਦੇਖ ਲਿਆ ਸਾਰਾ ਸਿਸਟਮ, ਕਿਉਂਕਿ ਪਹਿਲਾਂ ਅਠਾਸੀ ਦੇ ਵਿੱਚ ਹੋਇਆ ਜੀ, ਚਲੋ ਉਦੋਂ ਅਠਾਸੀ ਦੇ ਵਿੱਚ ਮਾਨ ਸਾਹਿਬ ਛੋਟੀ ਉਮਰ ਦੇ ਸੀਗੇ, ਨਹੀਂ ਉਹਨਾਂ ਨੂੰ ਉਸ ਚੀਜ਼ ਦਾ ਪਤਾ ਸੀਗਾ।
ਜੀ ਜੀ ਜੀ
ਹੁਣ ਉਹਨਾਂ ਨੇ ਸਾਰਾ ਕੁਝ ਅੱਖੀਂ ਦੇਖ ਲਿਆ ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ, ਕਿਉਂਕਿ ਗਰਗ ਸਾਹਿਬ ਆਉਣ ਵਾਲੇ ਸਮਿਆਂ ਦੇ ਵਿੱਚ ਪਾਣੀ ਦੀਆਂ ਜਿਹੜੀਆਂ ਪ੍ਰਕੋਪੀਆਂ ਨੇ ਉਹ ਜ਼ਿਆਦਾ ਹੋਣ ਦੇ ਚਾਂਸ ਨੇ, ਕਿਉਂਕਿ ਜਿਹੜੇ ਸਾਡੇ ਦਰਖਤ ਨੇ ਉਹ ਇੰਨੇ ਜ਼ਿਆਦਾ ਗਿਣਤੀ ਦੇ ਵਿੱਚ ਕੱਟੇ ਗਏ, ਜਿਹਦੇ ਕਰਕੇ ਜਾਂ ਤਾਂ ਸੋਕਾ ਪੈਂਦਾ ਜਾਂ ਜ਼ਿਆਦਾ ਪਾਣੀ ਆਉਂਦਾ, ਮਤਲਬ ਉਹਦੇ ਜਿਹੜਾ ਕੰਟਰੋਲ ਸਿਸਟਮ ਸੀ ਦਰਖਤਾਂ ਨੇ ਕਰਨਾ, ਉਹ ਬਿਲਕੁਲ ਨਾ ਮਾਤਰ ਦੇ ਬਰਾਬਰ ਹੋ ਗਿਆ।
ਜੀ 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 ਜੀ। ਤੇ ਰਜਿੰਦਰ ਜੀ, ਐਦਾਂ ਨਹੀਂ ਲੱਗਦਾ ਕਿ ਦਰਿਆਵਾਂ ਦਾ ਜੋ ਚੌੜਾਈ ਸੀਗੀ ਉਹ ਵੀ ਘੱਟ ਹੋਈ ਹੈ, ਤਾਂ ਵੀ ਇਸ ਕਰਕੇ ਵੀ ਹੜ੍ਹਾਂ ਦੇ ਹਾਲਾਤ ਜੋ ਹੈ ਉਹ ਜ਼ਿਆਦਾ ਬਣੇ ਨੇ?
ਇਸ ਕਰਕੇ ਹਾਂਜੀ ਸਰ, ਇਹਦੇ ਵਿੱਚ ਇਹ ਰਾਜਨੀਤਿਕ ਮੁੱਦੇ ਆ ਗਏ ਜੀ, ਤੇ ਕਈ ਡੇਰਿਆਂ ਨੇ, ਕਈ ਪਾਵਰਫੁਲ ਆਦਮੀਆਂ ਨੇ ਦਰਿਆਵਾਂ ਦੇ ਵਿੱਚ ਕਬਜ਼ੇ ਕਰ ਲਏ।
ਜੀ ਜੀ
ਕਬਜ਼ੇ ਕਰਕੇ ਜਦੋਂ ਦਰਿਆ ਦੀ ਜਿਹੜੀ ਕਪੈਸਿਟੀ ਹੈ ਉਹ ਦੂਸਰੇ ਪਾਸੇ ਨੂੰ ਵਗ ਗਈ, ਕੁਛ ਘਟ ਗਈ, ਇਸ ਕਰਕੇ ਜਿਹੜਾ ਪਾਣੀ ਦਾ ਚੜ੍ਹਾਅ ਹੈ ਉਹ ਪਿਛਲੇ ਪਾਸੇ ਹੋ ਗਿਆ, ਤਾਂ ਪਬਲਿਕ ਦਾ ਜ਼ਿਆਦਾ ਨੁਕਸਾਨ ਹੋਇਆ।
ਜੀ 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 ਜੀ
ਸਰ ਅਗਲੀ ਗੱਲ ਇਹ ਹੈ ਵੀ ਇੱਥੇ ਜਿਹੜੇ ਨੈਸ਼ਨਲ ਹਾਈਵੇ ਬਣੇ ਸੀਗੇ ਉਹ ਦਸ ਦਸ ਫੁੱਟ ਉੱਚੀਆਂ ਸੜਕਾਂ ਬਣ ਗਈਆਂ ਕਈ ਥਾਵਾਂ ਦੇ ਉੱਤੇ।
ਜੀ ਜੀ
ਇਹ ਸਰਕਾਰ ਨੇ, ਸੈਂਟਰ ਸਰਕਾਰ ਨੇ ਉਹਨਾਂ ਦੇ ਵਿੱਚੋਂ ਪਾਣੀ ਦੀ ਕ੍ਰੋਸਿੰਗ ਦਾ ਕੋਈ ਰਸਤਾ ਨਹੀਂ ਬਣਾਇਆ, ਜਿਹਦੇ ਕਰਕੇ ਹੜ੍ਹ ਆਉਣ ਦੇ ਵਿੱਚ ਮਤਲਬ ਉਹਨਾਂ ਦੀ ਵੀ ਮੁੱਖ ਭੂਮਿਕਾ ਹੈਗੀ ਹੈ।
ਜੀ
ਜਿਹੜੇ ਸਾਡੇ ਨੈਸ਼ਨਲ ਹਾਈ ਬਣ ਗਏ, ਜਿਹੜੇ ਹੋਰ ਬਣ ਜਾਂਦੇ ਤਾਂ ਹੜ੍ਹਾਂ ਦੀ ਸਥਿਤੀ ਹੈ ਜਿਹੜੀ ਉਹ ਹੋਰ ਗੰਭੀਰ ਹੋ ਜਾਣੀ, ਕਿਉਂਕਿ ਹੁਣ ਦੋ ਹਜ਼ਾਰ ਪਿੰਡ ਆਇਆ, ਪਹਿਲਾਂ ਹਜ਼ਾਰ ਬਾਰਾਂ ਸੌ ਪਿੰਡ ਆਇਆ ਸੀ ਅਠਾਸੀ ਦੇ ਵਿੱਚ।
ਜੀ ਜੀ ਜੀ
ਜੇ ਇਸੇ ਤਰ੍ਹਾਂ ਹੀ ਮਤਲਬ ਸਾਡੀਆਂ ਸੜਕਾਂ ਤੇ ਸਾਡੇ ਦਰਿਆ ਰੁਕਦੇ ਰਹੇ ਤਾਂ ਉਹ ਦਿਨ ਦੂਰ ਨਹੀਂ, ਫਿਰ ਪਾਣੀ ਦੀ ਮਾਤਰਾ ਜਿਹੜੀ ਹੋਰ ਵੱਧ ਜੂਗੀ, ਹੋਰ ਨੁਕਸਾਨ ਜ਼ਿਆਦਾ ਕਰ ਸਕਦੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ, ਅੱਜ ਅੱਜ ਦੀ ਜੋ ਕੈਬਨਿਟ ਦੀ ਪੰਜਾਬ ਸਰਕਾਰ ਦੀ ਮੀਟਿੰਗ ਹੋਣ ਜਾ ਰਹੀ ਹੈ, ਇਸ ਤੋਂ ਇਲਾਵਾ ਰੇਤ ਜਿਹਦਾ ਖੇਤ ਉਹਦੀ ਰੇਤ ਤੋਂ ਇਲਾਵਾ ਹੋਰ ਜੋ ਬਾੜ ਪੀੜਤਾਂ ਦਾ ਨੁਕਸਾਨ ਹੋਇਆ ਉਸ ਬਾਰੇ ਵੀ ਕੋਈ ਆਰਥਿਕ ਮਦਦ, ਆਰਥਿਕ ਪੈਕੇਜ ਦਾ ਜੋ ਹੈ ਐਲਾਨ ਕਰ ਸਕਦੇ ਹਾਂ?
ਹਾਂਜੀ, ਦੇਖੋ, ਜਿੰਨਾ ਕੁ ਸਾਰੇ ਆ ਪੰਜਾਬ ਸਰਕਾਰ ਦੇ ਉਹਨਾਂ ਤਾਂ ਹੰਡਰਡ ਪਰਸੈਂਟ ਕਰੂਗੀ ਜਿੰਨਾ ਕੁ ਇਹਨਾਂ ਦੇ ਸਾਰੇ ਆ, ਕਿਉਂਕਿ ਬਜਟ, ਕਰਜ਼ਾ, ਸੈਂਟਰ ਵੱਲੋਂ ਪੈਸੇ ਲੈਣੇ ਆ, ਉਹ ਜਦੋਂ ਮਦਦ ਨਹੀਂ ਦੇ ਰਹੇ, ਨਾ ਉਹ ਲੋਨ ਨਾ ਉਹਨਾਂ ਨੇ ਦੇਣਾ, ਨਾ ਕਿਸੇ ਤਰ੍ਹਾਂ ਹੋਰ ਹੈ।
ਜੀ, ਜੀ ਜੀ
ਮਤਲਬ ਜਿੰਨਾ ਚਿਰ ਸੈਂਟਰ ਸਰਕਾਰ ਦੇ ਨਾਲ ਇਹ ਛੱਤੀ ਦਾ ਅੰਕੜਾ ਪਿਆ ਰਹੂਗਾ, ਉਨੀ ਦੇਰ ਸਾਨੂੰ ਹਰ ਪਾਸੇ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ ਜਿਹੜੀਆਂ ਉਹ ਸਹਿਣ ਕਰਨੀਆਂ ਪੈਣਗੀਆਂ।
ਜੀ ਜੀ ਜੀ
ਸੈਂਟਰ ਸਰਕਾਰ ਕਹਿੰਦੀ ਹੈ, ਉਹ ਬੀਜੇਪੀ ਸੈਂਟਰ ਸਰਕਾਰ ਸਾਰੇ ਦੇਸ਼ ਦੀ ਹੁੰਦੀ ਹੈ, ਸਾਰੇ ਦੇਸ਼ ਨੂੰ ਇੱਕ ਸਮਾਨ ਸਮਝ ਕੇ ਮਤਲਬ ਉਹਨਾਂ ਨੂੰ ਡੀਲਿੰਗ ਕਰਨਾ ਚਾਹੀਦਾ।
ਜੀ ਜੀ
ਉਹ ਇੱਕ ਪਾਰਟੀ ਦੇ ਤੌਰ ਤੇ ਹੁਣ ਸਾਡੇ ਨਾਲ ਡੀਲਿੰਗ ਕਰ ਰਹੇ ਨੇ ਵੀ ਤੁਸੀਂ ਬੀਜੇਪੀ ਨਾਲ ਤੁਸੀਂ ਐ ਕੀਤਾ, ਤੁਸੀਂ ਐ ਕਰਦੇ ਹੋ, ਤੁਸੀਂ ਪਾਣੀ ਨਹੀਂ ਲੰਘਣ ਦਿੱਤਾ।
ਹੂੰ ਜੀ ਜੀ
ਮਤਲਬ ਇਹ ਮਿਹਣੋ ਮਿਹਣੀ ਵਾਲਾ ਕੰਮ ਹੈ ਜਿਹੜਾ ਮਤਲਬ ਹੁਣ ਨਹੀਂ ਚੰਗਾ ਲੱਗਦਾ।
ਜੀ
ਆ ਹੁਣ ਸਾਨੂੰ ਆਰਥਿਕ ਪੈਕੇਜ ਦੀ ਲੋੜ ਹੈ ਵੱਡੇ ਦੀ, ਜਿਹਦੇ ਕਰਕੇ ਸਾਡਾ ਨੁਕਸਾਨ ਦੀ ਕੁਛ ਭਰਪਾਈ ਹੋਵੇ।
ਹੂੰ
ਤੇ ਜਿਹੜੇ ਮਿਹਣੇ ਤਾਨੇ ਦੇਣੇ ਨੇ ਉਹ ਮਿਲ ਬੈਠ ਕੇ ਬਾਅਦ ਦੇ ਵਿੱਚ ਇੱਕ ਕਿਸੇ ਟੇਬਲ ਦੇ ਉੱਤੇ ਬੈਠ ਕੇ ਨਾਲੇ ਚਾਹ ਪਾਣੀ ਦਾ ਪ੍ਰੋਗਰਾਮ ਰੱਖ ਲੈਣ, ਨਾਲੇ ਤਾਨੇ ਮਿਹਣੇ ਨੇ ਜਿਹੜੇ ਉਹ ਦੇ ਲੈਣ।
ਹੂੰ ਜੀ
ਮਤਲਬ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ ਜਾਂ ਸਾਡਾ ਦੇਸ਼ ਹੈ ਉਹ ਨਾਲੇ ਤਰੱਕੀ ਕਰੀ ਜਾਵੇ ਤੇ ਨਾਲੇ ਚਲੋ ਜੋ ਉਹਨਾਂ ਨੇ ਸੁਝਾਅ ਸਾਨੂੰ ਦੇਣੇ ਨੇ ਉਹ ਦੇਣ।
ਜੀ ਜੀ ਨਹੀਂ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਜੋ ਨਾਲ ਲੱਗਦਾ ਆਪਣਾ ਸੂਬਾ ਹੈ ਹਰਿਆਣਾ ਤੇ ਨਾਲ ਜੋ ਦਿੱਲੀ ਹੈ, ਇੱਥੋਂ ਵੀ ਜੋ ਹੈ ਰਾਹਤ ਪੈਕੇਜ ਜੋ ਹੈ ਸੀਐਮ ਵੱਲੋਂ ਦਿੱਤਾ ਗਿਆ ਹੈ ਤੇ ਦਿੱਲੀ ਦੇ ਜੋ ਸੀਐਮ ਹੈ ਉਹਨਾਂ ਵੱਲੋਂ ਵੀ ਪੰਜਾਬ ਦੇ ਲਈ ਜੋ ਰਾਹਤ ਪੈਕੇਜ ਦਿੱਤਾ ਗਿਆ ਹੈ ਤੇ ਨਾਲ ਨਾਲ ਉੱਤਰਾਖੰਡ ਤੋਂ ਵੀ ਕੁਝ ਰਾਹਤ ਸਮੱਗਰੀ ਇੱਥੇ ਪਹੁੰਚੀ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਦੇਖੋ, ਜੋ ਕੋਈ ਵੀ ਹੈ ਉਹ ਬੰਦਾ ਜੀ ਜਿਹੜਾ ਸਾਡੀ ਮਦਦ ਕਰਦਾ, ਅਸੀਂ ਉਹਦਾ ਧੰਨਵਾਦ ਕਰਦੇ ਹਾਂ।
ਜੀ ਜੀ
ਅਸੀਂ ਦਿੱਲੀ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਅਸੀਂ ਹਰਿਆਣੇ ਸੈਣੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਅਸੀਂ ਉੱਤਰਾਖੰਡ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ।
ਜੀ ਜੀ
ਅਸੀਂ ਧੰਨਵਾਦ ਉਹਨਾਂ ਦਾ ਵੀ ਕਰਦੇ ਹਾਂ ਜਿਨ੍ਹਾਂ ਨੂੰ ਇਹ ਮਤਲਬ ਪੰਜਾਬ ਦੇ ਵਿੱਚ ਦਿੱਲੀ ਵਾਲੇ ਦਿੱਲੀ ਵਾਲੇ ਕਰਕੇ ਬਦਨਾਮ ਕਰਤਾ ਕਰੀ ਜਾਂਦੇ ਨੇ।
ਜੀ ਜੀ
ਉਹਨਾਂ ਚੋਂ ਸੰਦੀਪ ਪਾਠਕ ਨੇ ਪੰਜ ਕਰੋੜ ਰੁਪਈਆ ਦਿੱਤਾ, ਰਾਘਵ ਚੱਢੇ ਨੇ ਸਵਾ ਤਿੰਨ ਕਰੋੜ ਰੁਪਈਆ ਦਿੱਤਾ, ਤੇ ਹੋਰ ਨੇ ਜਿਹੜੇ ਉਹ ਦੇਈ ਜਾ ਰਹੇ।
ਜੀ ਜੀ
ਗਰਗ ਸਾਹਿਬ, ਗੱਲ ਇਹ ਹੈ ਵੀ ਸਾਡੇ ਪੰਜਾਬ ਦੇ ਵਿੱਚ ਤੇਰਾਂ ਤਾਂ ਐਮਪੀ ਨੇ ਲੋਕ ਸਭਾ ਦੇ, ਸੱਤ ਨੇ ਰਾਜ ਸਭਾ ਦੇ।
ਜੀ ਜੀ ਜੀ
ਤੇ ਜਿੰਨੀ ਇਹ ਮਦਦ ਕਰਦੇ ਨੇ ਇਹ ਕਾਊਂਟ ਕੀਤੀ ਜਾਵੇ ਤੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਮਤਲਬ ਜ਼ਰੂਰ ਪ੍ਰਚਾਰ ਕੀਤਾ ਜਾਵੇ ਵੀ ਕਿਹੜਾ ਪੰਜਾਬ ਦਾ ਪੁੱਤ ਬਣ ਕੇ ਇਹ ਪੰਜਾਬ ਦੀ ਮਦਦ ਕੀਤੀ ਹੈ।
ਜੀ ਜੀ ਹੂੰ
ਜਿਹਨੂੰ ਆਪਾਂ ਗਾਲਾਂ ਦਿੰਦੇ ਸੀ ਉਹਨਾਂ ਤੋਂ ਕਿਹੜਾ ਬੰਦਾ ਵੱਧ ਮਤਲਬ ਪੰਜਾਬ ਦਾ ਮਦਦ ਕਰ ਗਿਆ, ਜਦੋਂ ਕਿ ਉਹਨਾਂ ਨਾਲੋਂ ਪੰਜਾਬ ਦੇ ਲੋਕ ਕਈ ਤਾਂ ਜੇ ਨੇ ਮਤਲਬ ਜਿਨ੍ਹਾਂ ਦੇ ਕੋਲੇ ਅਰਬਾਂ ਰੁਪਈਆ ਹੈਗਾ, ਗੱਲ ਕਰ ਉਹ ਦਾਨ ਪਾਤਰ ਵਾਲੇ ਪਾਸੇ ਨਾ ਗੱਲ ਤੁਰਨ ਦਿੰਦੇ ਨੇ ਤੇ ਨਾ ਹੀ ਤੋਰਦੇ ਨੇ।
ਜੀ ਜੀ
ਸਿਰਫ ਸਿਆਸੀ ਰੋਟੀਆਂ ਸੇਕਣ ਦਾ ਕੰਮ ਬਣਾ ਰੱਖਿਆ। ਅਸੀਂ ਕਹਿੰਦੇ ਵੀ ਇਹ ਤੰਦੂਰ ਰੋਟੀਆਂ ਤੰਦੂਰ 'ਚ ਸੇਕ ਲਿਓ, ਤੁਸੀਂ ਰੋਟੀਆਂ ਪਾਣੀ ਦੇ ਵਿੱਚ ਨਾ ਸੇਕੋ।
ਜੀ
ਉਹ ਮਤਲਬ ਇੱਥੇ ਰਾਜਨੀਤਿਕ ਗੱਲ ਨਾ ਕਰੋ, ਇੱਥੇ ਦੁਖੀਆਂ ਦੇ ਦੁੱਖ ਨੇ ਜਿਹੜੇ ਉਹ ਸੁਣੇ ਜਾਣ। ਕੋਸ਼ਿਸ਼ ਕਰੋ ਵੀ ਕਿਸੇ ਦਾ ਦੁੱਖ ਘੱਟ ਹੋਵੇ।
ਪੰਜਾਬ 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 ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਕੁਝ ਟਾਈਮ ਪਹਿਲਾਂ ਜੋ ਹੈ ਸੀਐਮ ਸੈਣੀ, ਹਰਿਆਣਾ ਦੇ ਜੋ ਮੁੱਖ ਮੰਤਰੀ ਨੇ, ਉਹ ਸੀਐਮ ਮਾਨ ਦਾ ਹਾਲ ਚਾਲ ਪਹੁੰਚਣ ਜਾਣਨ ਵਾਸਤੇ ਉੱਥੇ ਪਹੁੰਚੇ, ਤਾਂ ਇਸ ਬਾਰੇ ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਬਿਲਕੁਲ ਮੀਟਿੰਗ ਤੋਂ ਅਹਿਮ ਪਹਿਲਾਂ, ਬਿਲਕੁਲ ਪਹਿਲਾਂ?
ਦੇਖੋ ਜੀ, ਇਹ ਕਿਉਂਕਿ ਹਰਿਆਣਾ ਆਪਣਾ ਛੋਟਾ ਬ੍ਰਦਰ ਹੈ ਜੀ, ਆਪਣੇ ਤੇ ਅੱਡ ਹੋਇਆ ਹੋਇਆ ਹਰਿਆਣਾ ਹੈ।
ਜੀ।
ਦੂਸਰੀ ਗੱਲ, ਮਾਨ ਸਾਹਿਬ ਇਹ ਨੂੰ ਮਤਲਬ ਰਿਸ਼ਤੇਦਾਰ ਗਿਣਦੇ ਨੇ ਸੈਣੀ ਸਾਹਿਬ ਨੇ ਜਿਹੜੇ, ਇਸ ਕਰਕੇ ਉਹਨਾਂ ਦਾ ਫਰਜ਼ ਹੁਣ ਤਾਂ ਬਣਦਾ ਹੀ ਬਣਦਾ ਸੀ, ਉਹਨਾਂ ਦਾ ਇੱਕ ਦੋ ਗੇੜੇ ਪਹਿਲਾਂ ਲਾਉਣ ਦਾ ਵੀ ਫਰਜ਼, ਫੋਨ ਤੇ ਪੁੱਛਣ ਦਾ ਵੀ, ਕਿਉਂਕਿ ਜਦੋਂ ਇਹ ਵੀਆਈਪੀ ਨਾ ਜੀ ਕਿਸੇ ਦਾ ਪਤਾ ਲੈਣ ਆਉਂਦੇ ਨੇ ਤਾਂ ਸਿਕਿਉਰਿਟੀ ਦੇ ਕਾਰਨ ਮਤਲਬ ਉੱਥੇ ਪੇਸ਼ੈਂਟਾਂ ਨੂੰ ਪਰੇਸ਼ਾਨੀ ਬਹੁਤ ਹੁੰਦੀ ਹੈ, ਰਸਤੇ ਬੰਦ ਹੋ ਜਾਂਦੇ ਨੇ, ਕਿਸੇ ਪੇਸ਼ੈਂਟ ਦੀ ਕੋਈ ਚੀਜ਼ ਅੰਦਰ ਜਾਣੀ ਹੁੰਦੀ ਹੈ, ਕਿਸੇ ਵਾਰਸ ਨੇ ਕੋਈ ਚੀਜ਼ ਫੜਾਉਣੀ ਹੁੰਦੀ ਹੈ, ਨਾ ਫਿਰ ਬਾਹਰਲੇ ਨੂੰ ਅੰਦਰ ਜਾਣ ਦਿੰਦੇ ਨੇ, ਨਾ ਅੰਦਰਲੇ ਨੂੰ ਬਾਹਰ ਨਿਕਲਣ ਦਿੰਦੇ ਨੇ।
ਜੀ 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 ਜੀ
ਇਸ ਕਰਕੇ ਮਤਲਬ ਇਹਨਾਂ ਦਾ ਫੋਨ ਤੇ ਗੱਲ ਕੀਤੀ ਜਾਣੀ ਚਾਹੀਦੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸੈਣੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਮਤਲਬ ਜ਼ਖਮਾਂ ਦੇ ਉੱਤੇ ਨਮਕ ਨਹੀਂ ਛਿੜਕਿਆ, ਮੱਲਮ ਲਾਉਣ ਦੀ ਕੋਸ਼ਿਸ਼ ਕੀਤੀ।
ਜੀ
ਅਸੀਂ ਲੱਖ ਲੱਖ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਥੋੜਾ ਜਿਹਾ ਜਿਹੜਾ ਪਾਣੀ ਦਾ ਸਾਡਾ ਸੰਕਟ ਹੈ ਇਹਦੇ ਵਿੱਚ ਵੀ ਹੱਥ ਵਟਾਓ, ਕਿਉਂਕਿ ਆਉਣ ਵਾਲੇ ਸਮੇਂ ਅੱਜ ਪਾਣੀ ਜ਼ਿਆਦੇ ਹੈ, ਪਿਛਲੇ ਆਉਣ ਵਾਲੇ ਸਮਿਆਂ ਦੇ ਵਿੱਚ ਪਾਣੀ ਦੀ ਫੇਰ ਮੰਗ ਵਧਣੀ ਹੈ, ਤਾਂ ਕਿ ਉਦੋਂ ਫਿਰ ਮਤਲਬ ਉਹਨਾਂ ਨੂੰ ਲੋੜ ਮੁਤਾਬਕ ਪਾਣੀ ਹੈ ਜਿਹੜਾ ਉਹ ਦਿੱਤਾ ਜਾਵੇ, ਕਿਉਂਕਿ ਇਹ ਆਪਣੇ ਹਿਮਾਚਲ ਨੂੰ ਵੀ ਦਿੰਦੇ ਆ, ਆਪਾਂ ਰਾਜਸਥਾਨ ਨੂੰ ਵੀ ਦਿੰਦੇ ਆ, ਆਪਾਂ ਇਹਨਾਂ ਨੂੰ ਹਰਿਆਣੇ ਵਾਲਿਆਂ ਨੂੰ ਵੀ ਦਿੰਦੇ ਆ, ਅਸੀਂ ਇਹਨਾਂ ਤੋਂ ਕੋਈ ਰਾਇਲਟੀ ਨਹੀਂ ਲੈਂਦੇ।
ਜੀ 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 ਜੀ।
ਇਹ ਥੋੜੀ ਜਿਹੀ ਇੱਕ ਇਹ ਗੱਲ ਹੈ ਵੀ ਇਹਨਾਂ ਤੋਂ ਰਾਇਲਟੀ ਕਿਸ ਤਰ੍ਹਾਂ ਦੀ ਲੈਣੀ ਹੈ ਜਾਂ ਕਿੰਨੀ ਕੁ ਆਪਾਂ ਲੈ ਸਕਦੇ ਹਾਂ, ਜਾਂ ਆਪਾਂ ਨੂੰ ਜਿਹੜੇ ਦੂਜੇ ਸੂਬੇ ਨੇ ਜਿਵੇਂ ਕੋਲਾ ਲੈਂਦੇ ਆ ਜਾਂ ਕੋਈ ਪੱਥਰ ਲੈਂਦੇ ਆ, ਆਪਾਂ ਉਹਨਾਂ ਨੂੰ ਰਾਇਲਟੀ ਦਿੰਦੇ ਆ।
ਹੂੰ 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 ਜੀ ਜੀ
ਇਸ ਕਰਕੇ ਜਿਹੜੇ ਕੁਦਰਤੀ ਸਰੋਤ ਨੇ, ਪਾਣੀ ਦਾ ਸਰੋਤ ਸਾਡੇ ਕੋਲੇ ਹੈ, ਕੋਲਿਆਂ ਦਾ ਸਰੋਤ ਕਿਸੇ ਕੋਲੇ ਹੈ, ਤੇ ਹੋਰ ਚੀਜ਼ ਦਾ ਪੱਥਰ ਦਾ ਸਰੋਤ ਕਿਸੇ ਕੋਲੇ ਹੈ, ਤੇਲ ਦਾ ਸਰੋਤ ਕਿਸੇ ਕੋਲੇ ਹੈ।
ਜੀ ਜੀ ਜੀ
ਮਤਲਬ ਅਸੀਂ ਜਦੋਂ ਵੀ ਕੋਈ ਚੀਜ਼ ਲੈਂਦੇ ਹਾਂ ਪੈਸੇ ਦਿੰਦੇ ਹਾਂ। ਇਸ ਕਰਕੇ ਇਹ ਸਾਨੂੰ ਕੁਛ ਨਾ ਕੁਛ ਰਾਇਲਟੀ ਦਿੱਤੀ ਜਾਵੇ ਤਾਂ ਕਿ ਜਿਹੜਾ ਪੰਜਾਬ ਹੈ ਆਪਦੇ ਪੈਰਾਂ ਸਿਰ ਆ ਸਕੇ। ਤੇ ਪੰਜਾਬ ਦੇ ਉੱਤੇ ਪਹਿਲਾਂ ਕਰਜ਼ੇ ਦੀ ਮਾਰ ਹੈ, ਹੁਣ ਹੜ੍ਹਾਂ ਦੀ ਮਾਰ ਹੋ ਗਈ, ਤੇ ਨਾਲ ਦੀ ਨਾਲ ਇੱਕ ਗੱਲ ਕੱਲ ਵੀ ਅਸੀਂ ਕੀਤੀ ਸੀ ਗਰਗ ਸਾਹਿਬ ਵੀ ਨੌਜਵਾਨ ਜਿਹੜਾ ਸਾਡਾ ਨੌਜਵਾਨ ਹੈ ਪੰਜਾਬ ਦਾ, ਜਿਹਨੂੰ ਮਤਲਬ ਸਾਡੇ ਗੁਆਂਢੀਆਂ ਨੇ, ਸਾਡੀਆਂ ਸਰਕਾਰਾਂ ਨੇ ਨਸ਼ੇੜੀ, ਅੱਤਵਾਦੀ, ਵੱਖਵਾਦੀ ਕਹਿ ਕੇ ਬਦਨਾਮ ਕੀਤਾ, ਅੱਜ ਉਹ ਬੰਦੇ ਕੁਆਂਟਲ ਕੁਆਂਟਲ ਦੀਆਂ ਬੋਰੀਆਂ ਮੋਢਿਆਂ ਦੇ ਉੱਤੇ ਚੱਕ ਕੇ ਬੰਨਾਂ ਦੇ ਉੱਤੇ ਲਾ ਰਹੇ ਨੇ, ਤੇ ਜਿਹੜੇ ਫੜਨ ਵਾਲੇ ਨੇ ਉਹ ਇਕੱਲੇ ਡਾਂਗਾਂ ਲੈ ਕੇ ਖੜੇ ਨੇ, ਕਿਸੇ ਦੇ ਸਿਰ ਦੇ ਉੱਤੇ ਕਦੇ ਕੋਈ ਗੱਟਾ ਨਹੀਂ ਦੇਖਿਆ।
ਜੀ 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 ਹੂੰ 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 ਜੀ
ਇਸ ਕਰਕੇ ਪੰਜਾਬ ਦੀ ਨੌਜਵਾਨੀ ਦੇ ਉੱਤੇ ਜਿਹੜਾ ਇਹ ਟੈਗ ਲੱਗਿਆ ਇਹ ਖਤਮ ਕੀਤਾ ਜਾਵੇ ਤੇ ਪੰਜਾਬ ਦੇ ਨਾਲ ਜਿਹੜੀ ਮਦਦ ਹੈ ਉਹ ਕੀਤੀ ਜਾਣੀ ਚਾਹੀਦੀ ਹੈ, ਚਾਹੇ ਸੈਂਟਰ ਹੈ, ਚਾਹੇ ਸਰਕਾਰ ਹੈ, ਚਾਹੇ, ਕਿਉਂਕਿ ਸਾਡੇ ਕੋਲੇ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਵੀ ਸਰਕਾਰ ਦੇ ਬਰਾਬਰ ਦੀਆਂ ਨੇ, ਉਹ ਵੀ ਬਰਾਬਰ ਦਾ ਹੱਥ ਵਟਾ ਸਕਦੀਆਂ ਨੇ।
ਜੀ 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 ਜੀ
ਸ਼ਰੀਕੇਬਾਜ਼ੀ ਦੇ ਵਿੱਚ ਇਹ ਲੋਕ ਮਤਲਬ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਪੈਸਾ ਜਮ੍ਹਾਂ ਨਹੀਂ ਕਰਾ ਰਹੇ।
ਜੀ। ਪਰ ਡਾਕਟਰ ਸਾਹਿਬ, ਕਿਤੇ ਨਾ ਕਿਤੇ ਹੁਣ ਦੇਖਿਆ ਇਹ ਜਾ ਰਿਹਾ ਕਿ ਜੋ ਰਾਜਨੀਤਿਕ ਪਾਰਟੀਆਂ ਹੈ ਉਹ ਰਾਜਨੀਤੀ ਆਪਣੀ ਛੱਡ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਹੜ੍ਹ ਪੀੜਤਾਂ ਦੀ ਜੋ ਹੈ ਮਦਦ ਕਰ ਰਹੇ ਹੈ।
ਜਦੋਂ ਕਿ ਇੱਕ
ਇਨਫੈਕਟ ਬਾਹਰੋਂ ਵੀ ਆ ਕੇ ਲੋਕ ਪੰਜਾਬ ਦੇ ਲੋਕਾਂ ਦੀ ਮਦਦ ਕਰ ਰਹੇ ਹੈ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ ਦੇਖੋ, ਬਾਹਰਲੇ ਲੋਕਾਂ ਦਾ ਥੋੜਾ ਜਿਹਾ ਆਏ ਨੇ, ਲੇਟ ਆਏ ਨੇ, ਚਲੋ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ।
ਜੀ।
ਮਲਾਲ ਸਾਨੂੰ ਸਾਡਿਆਂ ਦਾ ਹੈ ਵੀ ਜਦੋਂ ਇੱਕ ਟੇਬਲ ਤੇ ਕੱਲ ਧਾਲੀਵਾਲ ਸਾਹਿਬ ਦੇ ਕੋਲੇ ਗੇੜੇ ਦਿੰਦੇ ਨਵਜੋਤ ਕੌਰ ਸਿੱਧੂ ਮੈਡਮ ਮਿਲ ਗਏ, ਬੜੇ ਉਹਨਾਂ ਨੇ ਇੱਕ ਦੂਜੇ ਦਾ ਰਿਸਪੈਕਟ ਕੀਤਾ।
ਜੀ ਜੀ
ਅਸੀਂ ਕਹਿੰਦੇ ਇਸੇ ਤਰ੍ਹਾਂ ਰਿਸਪੈਕਟ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੇ ਉਹਨਾਂ ਨੇ ਧਾਲੀਵਾਲ ਜੀ ਦੇ ਕੰਮਾਂ ਦੀ ਤਾਰੀਫ ਵੀ ਕੀਤੀ ਵੀ ਬਹੁਤ ਵਧੀਆ ਕਰ ਰਹੇ ਹੋ ਤੁਸੀਂ।
ਹਾਂ ਹਾਂਜੀ, ਗੱਲ ਤਾਂ ਇਹ ਹੈ ਨਾ ਵੀ ਉੱਥੇ ਉਹਨਾਂ ਨੇ ਮਤਲਬ ਰਾਜਨੀਤਿਕ ਦੀ ਗੱਲ ਨਹੀਂ ਕੀਤੀ।
ਜੀ
ਇਹੀ ਸਿੱਧੂ ਪਰਿਵਾਰ ਦਾ ਜਿਹੜਾ ਇਹੀ ਮਤਲਬ ਇੱਕ ਉਹਨਾਂ ਦਾ ਇਹ ਹੈਗਾ ਵੀ ਖਾਸੀਅਤ ਹੈ, ਖੂਬਸੂਰਤ ਗਹਿਣਾ ਵੀ ਜਦੋਂ ਦੁੱਖ ਦੇ ਵਿੱਚ ਸ਼ਾਮਲ ਹੁੰਦੇ ਉੱਥੇ ਰਾਜਨੀਤਿਕ ਗੱਲ ਨਹੀਂ ਕਰਦੇ, ਨਾ ਮੁੱਖ ਮੰਤਰੀ ਬਣਨ ਦੀ, ਨਾ ਮੰਤਰੀ ਬਣਨ ਦੀ, ਨਾ ਸਰਕਾਰ ਕਿਹਦੀ ਆਵੇ।
ਜੀ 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 ਜੀ।
ਮਤਲਬ ਉਹ ਤੋਂ ਸਿਰਫ ਇੱਕ ਦੁਖੀਏ ਬੰਦੇ ਦੀ ਬਾਂਹ ਦਿੰਦੀ ਹੈ, ਜਿਹੜੀ ਉਹਨਾਂ ਨੇ ਇੱਕ ਉਦਾਹਰਨ ਫੇਰ ਪੇਸ਼ ਕਰ ਦਿੱਤੀ ਹੈ। ਇਸ ਕਰਕੇ ਇਸ ਤੋਂ
ਹਾਲਾਂਕਿ ਧਾਲੀਵਾਲ ਸਾਹਿਬ ਨੇ ਉਹਨੂੰ ਆਪਣੀ ਛੋਟੀ ਭੈਣ ਕਹਿਤਾ, ਨਵਜੋਤ ਕੌਰ ਸਿੱਧੂ ਨੂੰ ਛੋਟੀ ਭੈਣ ਕਰਕੇ ਸੰਬੋਧਿਤ ਕੀਤਾ ਹੈ ਕਿ ਤੁਸੀਂ ਆ ਗਏ, ਹੁਣ ਸਭ ਠੀਕ ਹੋ ਜਾਏਗਾ।
ਹਾਂਜੀ ਦੇਖੋ, ਹੱਕ ਬਣਦਾ ਜੀ ਇੱਕ ਦੂਜੇ ਦਾ ਸਤਿਕਾਰ ਕਰਨ ਦਾ ਹੱਕ ਬਣਦਾ, ਨਾ ਕਿ ਇੱਕ ਦੂਜੇ ਨੂੰ ਰਾਜਨੀਤਿਕ ਗਾਲੀਆਂ ਦੇਣ ਦਾ, ਹਨਾ।
ਜੀ
ਰਾਜਨੀਤਿਕ ਗਾਲੀਆਂ ਨਹੀਂ ਦੇਣੀਆਂ ਚਾਹੀਦੀਆਂ।
ਜੀ
ਸਤਾਈ ਦੇ ਵਿੱਚ ਬਹੁਤ ਸਮਾਂ ਪਿਆ, ਆਪਾਂ ਕੋਸ਼ਿਸ਼ ਕਰੀਏ ਜੇ ਆਪਣੀ ਪਬਲਿਕ ਹੈ, ਜਿਹੜੇ ਆਪਣੇ ਫਸੇ ਲੋਕ ਨੇ, ਆਪਣੇ ਭਰਾ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਜਿਹੜੀ ਪਹਿਲਾਂ ਵਾਲੇ ਟਰੈਕ ਦੇ ਉੱਤੇ ਚੜਾਈਏ ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਮਾੜੀ ਜਿਹੀ ਸੌਖੀ ਹੋਵੇ।
ਜੀ ਜੀ
ਉਸ ਤੋਂ ਬਾਅਦ ਰਾਜਨੀਤੀ ਕਰੀ ਜਾਓ, ਜਿੰਨੇ ਤੁਸੀਂ ਹੁਣ ਚੰਗੇ ਕੰਮ ਕਰੋਗੇ ਤੁਹਾਨੂੰ ਸਤਾਈ ਦੇ ਵਿੱਚ ਉਹਦਾ ਬੈਨੀਫਿਟ ਮਿਲ ਜੂਗਾ, ਜੇ ਤੁਸੀਂ ਹੁਣ ਮਾੜਾ ਕਰੋਗੇ ਤਾਂ ਤੁਹਾਨੂੰ ਉਹਦਾ ਨੁਕਸਾਨ ਮਿਲ ਜੂਗਾ।
ਜੀ ਜੀ
ਲੋਕ ਇਹ ਨੇ ਪਲੱਸ ਪੁਆਇੰਟ ਨੇ ਜੀ।
ਜੀ
ਦੇਖੋ, ਆਪਣੇ ਇੱਕ ਪਾਸੇ ਲੋਕ ਨੈਗੇਟਿਵ ਪੁਆਇੰਟ ਲੈ ਲੈਂਦੇ ਨੇ, ਇੱਕ ਪਾਸੇ ਪਲੱਸ ਪੁਆਇੰਟ ਲੈ ਲੈਂਦੇ ਨੇ।
ਹੂੰ ਜੀ
ਜਿਹੜੇ ਭਾਰੂ ਹੋ ਗਏ ਉਹਨਾਂ ਦੇ ਮੁਤਾਬਕ ਲੋਕ ਫੈਸਲਾ ਦੇ ਦੇਣਗੇ। ਲੋਕਾਂ ਵਾਸਤੇ ਸਾਰੇ ਇੱਕ ਨੇ, ਸਾਰਿਆਂ ਦੀਆਂ ਪਾਲਿਸੀਆਂ ਇੱਕ ਨੇ।
ਜੀ
ਸਰਕਾਰਾਂ 'ਚ ਚਲਾਉਣੀਆਂ ਹੁੰਦੀਆਂ ਨੇ ਅਫਸਰਾਂ ਨੇ, ਬਿਊਰੋਕ੍ਰੇਸੀ ਨੇ, ਬਿਊਰੋਕਰੇਟ ਉਹੀ ਨੇਗੇ।
ਜੀ
ਬੰਦਾ ਮੁੱਖ ਮੰਤਰੀ ਦੀ ਕੁਰਸੀ ਤੇ ਕੋਈ ਆ ਜਾਏ, ਚਾਹੇ ਚਿੱਟੀ ਪੱਗ ਵਾਲਾ ਆ ਜਾਏ, ਚਾਹੇ ਲਾਲ ਪੱਗ ਵਾਲਾ ਆ ਜਾਏ, ਚਾਹੇ ਨੀਲੀ ਪੱਗ ਵਾਲਾ ਆ ਜਾਏ, ਚਾਹੇ ਪੀਲੀ ਪੱਗ ਵਾਲਾ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ।
ਜੀ ਜੀ
ਫਰਕ ਤਾਂ ਜਦੋਂ ਸਾਡੀ ਬਿਊਰੋਕ੍ਰੇਸੀ ਤੇ ਸਾਡੀਆਂ ਨੀਤੀਆਂ ਦੇ ਵਿੱਚ ਅਸੀਂ ਚੇਂਜ ਲਿਆਤੀ ਤਾਂ ਪੰਜਾਬ ਦਾ ਜਿਹੜਾ ਉਹ ਭਲਾ ਹੋਣਾ ਸ਼ੁਰੂ ਹੋ ਜਾਊਗਾ, ਕਿਉਂਕਿ ਇਹ ਦੂਰ ਅੰਦੇਸ਼ੀ ਨੀਤੀਆਂ ਨੇ, ਇਹ ਬਣਾਉਣੀਆਂ ਪੈਣਗੀਆਂ।
ਜੀ
ਸਾਨੂੰ ਬਾਹਠ ਸਾਲ ਹੋ ਗਏ ਡੈਮ ਸਾਫ਼ ਕੀਤੇ ਨੂੰ।
ਜੀ
ਗਰਗ ਸਾਹਿਬ, ਤੁਸੀਂ ਹਿਸਾਬ ਲਾਓ ਵੀ ਬਾਹਠ ਸਾਲ, ਮੇਰੀ ਉਮਰ ਅਠਵੰਜਾ ਸਾਲ ਹੈ, ਮੇਰੇ ਜੰਮਣ ਤੋਂ ਚਾਰ ਸਾਲ ਪਹਿਲਾਂ ਕਿਤੇ ਡੈਮਾਂ ਦੇ ਵਿੱਚੋਂ ਰੇਤਾ ਕੱਢਾ ਸੀ।
ਹੂੰ
ਇਹ ਜਿਹੇ ਜਿਹੜੇ ਪਲਾਨ ਨੇ ਇਹ ਬਣਾਉਣੇ ਚਾਹੀਦੇ ਨੇ, ਆਉਣ ਵਾਲੇ ਸਮਿਆਂ ਦੇ ਵਿੱਚ ਨਾ ਆਵੇ ਜਿਵੇਂ ਅਠਾਸੀ ਤੋਂ ਅਠਾਸੀ ਚ ਆ ਗਏ, ਹੁਣ ਫੇਰ ਪੱਚੀ ਚ ਆ ਗਏ।
ਜੀ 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 ਸਰ, ਦੋ ਹਜ਼ਾਰ ਤੇਈ ਦੋ ਦੋ ਹਜ਼ਾਰ ਤੇਈ ਵੀ ਸੀਗਾ ਸਰ, ਉਹ ਵੀ ਉਹ ਵੀ ਹਾਂ ਹਾਂ ਲੇਕਿਨ
ਅਸੀਂ ਕਹਿੰਦੇ ਹਾਂ ਵੀ ਅਠਾਸੀ ਤੋਂ ਬਾਅਦ ਪੱਚੀ, ਪੱਚੀ ਤੋਂ ਬਾਅਦ ਹੋਰ ਨਾ ਆਵੇ। ਹਾਂਜੀ, ਉਹ ਉਹ ਥੋੜੇ ਸੀਗੇ ਜੀ, ਉਹ ਵੱਡੀ ਪੱਧਰ ਤੇ ਨਹੀਂ ਸੀ, ਉਹ ਛੋਟੇ ਸੀਗੇ, ਐਂ ਤਾਂ ਦਿੱਲੀ ਦੇ ਵਿੱਚ ਵੀ ਆ ਗਏ ਸੀਗੇ।
ਜੀ ਜੀ
ਤੇ ਹੁਣ ਕੀ ਹੈ ਨਾ ਜੀ, ਇਹ ਮਤਲਬ ਕੱਲੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦੋਸ਼ੀ ਠਹਿਰਾ ਰਹੇ ਨੇ, ਜਿਹਦੇ ਕਰਕੇ ਮਤਲਬ ਲੋਕਾਂ ਦੇ ਵਿੱਚ ਥੋੜਾ ਜਿਹਾ ਨਾ ਫਿਰ ਬੇਚੈਨੀ ਫੈਲ ਜਾਂਦੀ ਹੈ ਵੀ ਇਹ ਇਸ ਘੜੀ ਦੇ ਵਿੱਚ ਹਿਮਾਚਲ 'ਚ ਤਾਂ ਨਹੀਂ ਪੰਜਾਬ ਨੇ ਲਿਆਂਦੇ, ਜੰਮੂ ਕਸ਼ਮੀਰ 'ਚ ਤਾਂ ਨਹੀਂ ਲਿਆਂਦੇ, ਰਾਜਸਥਾਨ ਦੇ 'ਚ ਤਾਂ ਨਹੀਂ ਲਿਆਂਦੇ, ਹਰਿਆਣੇ 'ਚ ਤਾਂ ਨਹੀਂ ਲਿਆਂਦੇ, ਯੂਪੀ 'ਚ ਵੀ ਆਏ ਪਏ ਨੇ।
ਹੂੰ ਜੀ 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 ਤਾਂ ਇਸ ਨੂੰ ਇਸ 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 ਨੂੰ ਪ੍ਰਕਿਰਤਿਕ ਪ੍ਰਕੋਪੀ ਦਾ ਨਾਮ ਦਿੱਤਾ ਜਾਏ।
ਮਤਲਬ ਹਰ ਇੱਕ ਕੁਦਰਤੀ ਪ੍ਰਕੋਪ, ਹਾਂਜੀ, ਇਹਨੂੰ ਜਿਹੜੀ ਕੁਦਰਤੀ ਆਫਤ ਦੇ ਕੇ ਮਤਲਬ ਲੋਕਾਂ ਦੀ ਮਦਦ ਕੀਤੀ ਜਾਵੇ, ਜਿਨ੍ਹਾਂ ਦੇ ਲੋਨ ਨੇ ਉਹਨਾਂ ਦੇ ਲੋਨਾਂ ਦੇ ਵਿੱਚ ਉਹਨਾਂ ਨੂੰ ਰਿਆਇਤ ਦਿੱਤੀ ਜਾਵੇ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਬਾਂਹ ਫੜੀ ਦਿੱਤੀ ਜਾਵੇ ਤੇ ਉਹਨਾਂ ਦੇ ਰੇਤ ਹੈ ਜਿਹੜਾ ਉਹ ਰੇਤ ਉਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਮਤਲਬ ਜਿਹੜੇ ਇਹ ਅਹਿਮ ਮੁੱਦੇ ਨੇ, ਇੱਕ ਦੋ ਹੋਰ ਹੋਣਗੇ, ਮਤਲਬ ਇਹਨਾਂ ਦੇ ਉੱਤੇ ਅੱਜ ਪੂਰੀ ਜੱਜ ਕੇ ਬਹਿਸ ਹੋਣੀ ਹੈ।
ਹੂੰ ਜੀ ਜੀ। ਤੇ ਜਿਸ ਤਰ੍ਹਾਂ ਕਿ ਕੱਲ ਜਿਸ ਤਰ੍ਹਾਂ ਕੱਲ ਆਉਣ ਵਾਲੇ ਕੱਲ ਜੋ ਹੈ ਪੀਐਮ ਨਰਿੰਦਰ ਮੋਦੀ ਜੋ ਹੈ ਪੰਜਾਬ ਹੜ੍ਹ ਪੀੜਿਤ ਖੇਤਰਾਂ ਦਾ ਦੌਰਾ ਕਰਨਗੇ, ਤਾਂ ਉੱਥੋਂ ਲੱਗਦਾ ਹੈ ਕਿ ਕੁਝ ਐਕਸਟਰਾ ਪੈਕੇਜ ਮਿਲਣ ਦੀ ਸੰਭਾਵਨਾ ਹੈ। ਹਾਲਾਂਕਿ ਜੋ ਦਾਨੀ ਸੱਜਣ ਹੈ, ਜੋ ਐਨਜੀਓਜ਼ ਹੈ, ਜੋ ਇਸ ਟਾਈਮ ਪੰਜਾਬ ਦੇ ਲਈ ਰਾਹਤ ਸਮੱਗਰੀ ਭੇਜੀ ਗਈ ਹੈ, ਉਹ ਉਸ ਤੋਂ ਇਲਾਵਾ ਵੀ ਆਪਾਂ ਨੂੰ ਲੱਗਦਾ ਹੈ ਕਿ ਕੱਲ ਕੁਝ ਜੋ ਹੈ ਪੀਐਮ ਮੋਦੀ ਕੁਝ ਰਾਹਤ ਪੈਕੇਜ ਦੇਣ ਦਾ ਐਲਾਨ ਕਰਨਗੇ?
ਹਾਂਜੀ, ਦੇਖੋ, ਰਾਹਤ ਦਾ ਐਲਾਨ ਜ਼ਰੂਰ ਕਰਨਾ ਚਾਹੀਦਾ। ਲੋਕਾਂ ਦੇ ਵਿੱਚ ਥੋੜਾ ਜੀ ਮਤਲਬ ਲੋਕਾਂ ਦੇ ਵਿੱਚ ਮਾਯੂਸੀ ਪਾਈ ਜਾ ਰਹੀ ਹੈ, ਉਸ ਮਾਯੂਸੀ ਨੂੰ ਦੂਰ ਕਰਨ ਵਾਸਤੇ ਮੋਦੀ ਸਾਹਿਬ ਸਿਆਣੇ ਨੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਰਾਹਤ, ਫੌਰੀ ਰਾਹਤ ਕਿੰਨੀ ਦਿੰਦੇ ਨੇ, ਫੌਰੀ ਰਾਹਤ, ਉਸ ਤੋਂ ਬਾਅਦ ਫਿਰ ਚਲੋ ਵੱਡੀ ਰਾਹਤ ਹੈ ਜਿਹੜੀ ਉਹ ਦੇ ਦੇਣ।
ਜੀ। ਹੂੰ ਹੂੰ ਜੀ। ਹੂੰ ਹੂੰ
ਫੌਰੀ ਰਾਹਤ ਦੇ ਕੇ ਤੇ ਲੋਕਾਂ ਦਾ ਮਨੋਬਲ ਹੈ ਜਿਹੜਾ ਉੱਚਾ ਕਰਨ, ਸਰਕਾਰਾਂ ਦਾ ਵੀ ਹੋਵੇ, ਉਹਨਾਂ ਦੇ ਪਾਰਟੀ ਵਰਕਰਾਂ ਦਾ ਵੀ ਹੋਵੇ, ਤੇ ਲੋਕਾਂ ਦੇ ਵਿੱਚ ਉਹ ਜਾਂਦੇ ਵੀ ਹੋਣ।
ਜੀ ਜੀ ਜੀ
ਲੋਕਾਂ ਦੇ ਵਿੱਚ ਜਦੋਂ ਹੁਣ ਲੋਕਾਂ ਦੇ ਵਿੱਚ ਜਾਂਦੇ ਨੇ ਤਾਂ ਲੋਕ ਮੂਹਰੋਂ ਸਵਾਲ ਕੱਬੇ ਕਰਨ ਲੱਗ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਦਾ ਜਿਹੜਾ ਹੌਸਲਾ ਹੈ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ, ਉਹ ਵੀ ਹੌਸਲਾ ਥੋੜਾ ਜਿਹਾ ਬਹੁਤਾ ਵਧੀਆ ਨਹੀਂ ਹੈਗਾ, ਕਿਉਂਕਿ ਜੇ ਰੁਪਈਆਂ ਦਾ ਚੈੱਕ ਜਾਂ ਜੋ ਵੀ ਸਿਸਟਮ ਹੈ ਉਹ ਹੱਥ 'ਚ ਹੋਵੇ, ਉਹਦੇ ਨਾਲ ਜਿਹੜਾ ਸਪੋਰਟਰ ਹੁੰਦਾ ਉਹਨੂੰ ਵੀ ਬਲ ਮਿਲਦਾ ਤੇ ਜਿਹੜਾ ਸੰਕਟ 'ਚ ਹੁੰਦਾ ਉਹਨੂੰ ਵੀ ਬਲ ਮਿਲਦਾ।
ਜੀ ਜੀ ਜੀ। ਡਾਕਟਰ ਸਾਹਿਬ ਡਾਕਟਰ ਸਾਹਿਬ ਲੱਗਦਾ ਲੱਗਦਾ ਹੈ ਕਿ ਜੋ ਆਰਥਿਕ ਪੈਕੇਜ ਦਾ ਐਲਾਨ ਸਰਕਾਰ ਵੱਲੋਂ ਜਾਂ ਸੂਬਾ ਸਰਕਾਰ, ਕੇਂਦਰ ਸਰਕਾਰ ਵੱਲੋਂ ਕੀਤਾ ਜਾਂਦਾ ਹੈ, ਉਹ ਆਮ ਲੋਕਾਂ ਤੱਕ ਜ਼ਰੂਰਤ ਜ਼ਰੂਰਤਮੰਦਾਂ ਤੱਕ ਪਹੁੰਚਦਾ ਹੈ?
ਦੇਖੋ ਜੀ, ਉਹ ਤਾਂ ਫਿਰ ਉਦੋਂ ਗਾਹਾਂ ਫਿਰ ਸਰਕਾਰ, ਫਿਰ ਬਿਊਰੋਕ੍ਰੇਸੀ, ਉਦੋਂ ਬਾਅਦ ਫਿਰ ਆ ਜਾਂਦੇ ਨੇ ਪਾਰਟੀਆਂ ਦੇ ਜਿਹੜੇ ਪਿੰਡਾਂ ਵਾਲੇ ਜਾਂ ਬਲਾਕਾਂ ਵਾਲੇ ਪ੍ਰਧਾਨ ਆ ਜਾਂਦੇ ਨੇ, ਫਿਰ ਉਹਨਾਂ ਦੀ ਮਰਜ਼ੀ ਥੋੜੀ ਚੱਲਦੀ ਹੈ।
ਜੀ ਜੀ ਜੀ
ਉਹਦੇ ਉੱਤੇ ਖਾਸ ਧਿਆਨ ਮਤਲਬ ਲੋਕਾਂ ਨੂੰ ਕਮੇਟੀਆਂ ਬਣਾ ਕੇ ਧਿਆਨ ਰੱਖਣਾ ਚਾਹੀਦਾ ਤਾਂ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ ਹੁੰਦੀਆਂ ਨੇ ਉਹ ਪਾਰਟੀ ਬੇਸ ਵਾਲੀਆਂ ਹੁੰਦੀਆਂ ਨੇ, ਇੱਕ ਵਾਰ ਕਮੇਟੀਆਂ ਬਣ ਜਾਂਦੀਆਂ ਨੇ ਜੀ, ਸਭਾਵਾਂ, ਗ੍ਰਾਮ ਸਭਾ, ਮਤਲਬ ਉਹ ਜੇ ਜੇ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਵਾਕਈ ਮਤਲਬ ਇਸ ਗੱਲ ਤੋਂ ਪੀੜਤ ਹੈ ਉਹਦੀ ਖੁੱਲ੍ਹ ਕੇ ਮਦਦ ਕੀਤੀ ਜਾਵੇ, ਤੇ ਜਿਹੜਾ ਬੰਦਾ ਮਤਲਬ ਬਿਨਾਂ ਨੁਕਸਾਨ ਹੋਏ ਮਦਦ ਲੈਣ ਦੀ ਕੋਸ਼ਿਸ਼ ਕਰਦਾ ਉਹਦੇ ਨਾਲ ਥੋੜਾ ਜਿਹਾ ਕਰੜੇ ਹੱਥੀਂ ਵੀ ਸਰਕਾਰ ਨੂੰ ਆਉਣਾ ਜਾਵੇ ਆਇਆ ਜਾਵੇ।
ਜੀ। ਹੂੰ ਹੂੰ ਜੀ ਜੀ ਜੀ
ਇਸ ਕਰਕੇ ਮਤਲਬ ਸਰਬ ਪਾਰਟੀ ਮੀਟਿੰਗ ਬੁਲਾ ਕੇ ਸਾਰੀਆਂ ਪਾਰਟੀਆਂ ਦੀ ਇੱਕ ਕਮੇਟੀ ਬਣੇ ਵੱਡੀ, ਜਿਹਦੇ ਵਿੱਚ ਪਾਰਟੀ ਬੇਸ ਨਾ ਹੋਵੇ, ਸਿਰਫ ਦੁੱਖ ਦੇ ਮੁਤਾਬਕ ਹੀ ਉਸ ਨੂੰ ਉਹਦਾ ਇਲਾਜ ਕੀਤਾ ਜਾਵੇ।
ਹੂੰ ਜੀ ਜੀ
ਇਹ ਇਹਦੇ ਨਾਲ ਮਤਲਬ ਅਸੀਂ ਜਲਦੀ।
ਜੀ। ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਗੱਲ ਆਪਾਂ ਹੋਰ ਕਰਾਂਗੇ ਕਿ ਜੋ ਹੜ੍ਹ ਪੀੜਿਤ ਨੇ ਉਹਨਾਂ ਨੂੰ ਡਾਇਰੈਕਟ ਪੈਸੇ ਦੇ ਕੇ ਉਹਨਾਂ ਦੀ ਮਦਦ ਕਰਨਾ ਉਹ ਕਿੰਨਾ ਕੁ ਜਾਇਜ਼ ਹੈ ਜਾਂ ਨਜਾਇਜ਼ ਹੈ?
ਦੇਖੋ ਜੀ, ਨਜਾਇਜ਼ ਤਾਂ ਨਹੀਂ ਆਪਾਂ ਕਹਿ ਸਕਦੇ, ਇਹ ਜਾਇਜ਼ ਵੀ ਨਹੀਂ ਕਹਿ ਸਕਦੇ। ਗੱਲ ਇਹ ਹੈ ਵੀ ਉਹ ਪੈਸੇ ਬੰਦਾ ਖਰਚਦਾ ਕਿੱਥੇ ਹੈ। ਉਹ ਇਹ ਤਾਂ ਨਹੀਂ ਹੈਗਾ ਵੀ ਹੁਣ ਮੰਨ ਲਓ ਵੀ ਲੱਖ ਰੁਪਇਆ ਕਿਸੇ ਪਿੰਡ ਨੂੰ ਦੇਤਾ ਜੀ, ਉਹਦੇ ਚ ਦੋ ਹਜ਼ਾਰ ਤਿੰਨ ਹਜ਼ਾਰ ਦੀ ਆਬਾਦੀ ਹੈ, ਥੋੜੇ ਥੋੜੇ ਪੈਸੇ ਆਉਣਗੇ ਸਾਰਿਆਂ ਨੂੰ ਤੇ ਇਹ ਉਹ ਮਤਲਬ ਪੈਸੇ ਫਿਰ ਅਗਲਾ ਬੋਤਲਾਂ ਲੈ ਕੇ ਪੀਜੇ।
ਜੀ,
ਇਹ ਇਸ ਗੱਲ ਦਾ ਥੋੜਾ ਜਿਹਾ ਸਾਨੂੰ ਹੈਗਾ ਵੀ ਇਸ ਤਰ੍ਹਾਂ ਦਾ ਹੋਵੇ, ਜਿਹੜਾ ਰਾਹਤ ਫੰਡ ਦੇ ਵਿੱਚ ਜਮ੍ਹਾਂ ਕਰਾ ਕੇ ਮਤਲਬ ਕਮੇਟੀਆਂ ਦੇ ਥਰੂ ਉਹਨਾਂ ਦੀ ਮਦਦ ਕੀਤੀ ਜਾਵੇ, ਉਹ ਜ਼ਿਆਦਾ ਬੈਟਰ ਹੈ ਇਹਦੇ ਤੇ ਮਤਲਬ ਪੈਸੇ
ਜੀ। ਇਸ ਇਹ ਜਿਹੜੇ ਡਾਇਰੈਕਟ ਪੈਸੇ ਦੇ ਕੇ ਜੋ ਆਪਾਂ ਰਾਹਤ ਦਿੰਦੇ ਆ, ਇਹ ਲੱਗਦਾ ਨਹੀਂ ਹੈ ਵੀ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੀ ਕੁਝ ਡਰ ਇਨਡਾਇਰੈਕਟ ਬਾਇੰਗ ਹੋ ਰਹੀ ਹੈ?
ਹਾਂਜੀ, ਦੇਖੋ ਇਹ ਤਾਂ ਹੈਗੀ ਹੈ ਜੀ, ਸਮੈਲ ਤਾਂ ਦੋ ਹਜ਼ਾਰ ਸਤਾਈ ਦੀ ਹੀ ਆਉਂਦੀ ਹੈ ਇਹਨਾਂ ਚੋਂ। ਇਹ ਸਾਰਾ ਸਿਸਟਮ ਚੋਂ ਹੀ ਜਿਹੜਾ ਕੈਸ਼ ਪੇਮੈਂਟ ਬੰਦਣਾ ਹੈ, ਇਹ ਇਹਦੀ ਚੋਂ ਜਿਹੜੀ ਸਮੈਲ ਆਉਂਦੀ ਹੈ ਉਹ ਬਕਾਇਦਾ ਦੋ ਹਜ਼ਾਰ ਸਤਾਈ ਦੀ ਆਉਂਦੀ ਹੈ, ਇਹਦੇ ਚ ਕੋਈ ਦੋ ਰਾਵਾਂ ਨਹੀਂ। ਇਸ ਚੀਜ਼ ਨੂੰ ਪਿੱਛੇ ਛੱਡ ਕੇ ਜੇ ਲੋਕਾਂ ਦੀ ਸੇਵਾ 'ਚ ਸਤਾਈ ਤਾਂ ਫੇਰ ਵੀ ਆਊਗਾ ਜੇ ਮਤਲਬ ਰਾਜਨੀਤੀ ਪੈਂਤਰੇ ਛੱਡ ਕੇ ਲੋਕਾਂ ਦੇ ਵਿੱਚ ਆਪਾਂ ਲੋਕਾਂ ਦੀ ਸੇਵਾ ਭਾਵਨਾ ਕਰਕੇ ਸਤਾਈ ਫੇਰ ਵੀ ਆਊਗਾ।
ਜੀ,
ਫੈਸਲਾ ਲੋਕਾਂ ਨੇ ਕਰਨਾ, ਲੋਕਾਂ ਨੇ ਦੇਖਣਾ ਵੀ ਕਿਹਦੇ ਪਲੱਸ ਪੁਆਇੰਟ ਨੇ, ਕਿਹਨੇ ਮਤਲਬ ਆ ਕੇ ਟੋਕਰੇ ਥੱਲੇ ਸਿਰ ਦਿੱਤਾ ਤੇ ਕਿਹਨੇ ਉਹ ਕੱਲੀ ਛੱਟੀ ਲੈ ਕੇ ਪਰਾਂ ਤੋਂ ਫੋਟੋਆਂ। ਲੋਕਾਂ ਦੀ ਇਹ ਪੁਰਜੋਰ ਮੰਗ ਹੈ ਜੀ ਵੀ ਇੱਕ ਤਾਂ ਜਿਹੜਾ ਲਾਮ ਲਸ਼ਕਰ ਹੈ ਉਹ ਨਾ ਹੋਵੇ, ਇੱਕ ਫੋਟੋ ਸ਼ੂਟ ਨੇ ਜਿਹੜੇ ਉਹ ਨਾ ਜ਼ਿਆਦੇ ਹੋਣ। ਇਸ ਕਰਕੇ ਮਤਲਬ ਲੋਕਾਂ ਨੂੰ ਉਹ ਅਸਲੀ ਰਾਹਤ ਹੈ ਜਿਹੜੀ ਉਹ ਪਹੁੰਚਾਉਣ ਵਾਲੇ ਬੰਦੇ ਨੇ, ਲੋਕਲ ਬੰਦੇ ਨੇ ਕੋਈ ਮਤਲਬ ਬਹੁਤਾ ਠੀਕ ਹੈ, ਕੋਈ ਸਾਡੀ ਮਿਲਟਰੀ ਵੀ ਲੱਗੀ ਹੋਈ ਹੈ, ਕੁਛ ਬੀਐਸਐਫ ਵੀ ਹੈਗੀ ਹੈ, ਕੁਛ ਆਹ ਐਨਡੀਆਰਐਫ ਹੈ ਜਿਹੜੀ ਉਹ ਵੀ ਹੈਗੀ ਹੈ, ਪਰ ਜ਼ਿਆਦਾ ਸੇਵਾ ਜਿਹੜੀ ਉਹ ਲੋਕ ਕਰ ਰਹੇ ਨੇ, ਪਿੰਡਾਂ ਦੇ ਪਿੰਡ ਕਰ ਰਹੇ ਨੇ, ਉਹਨਾਂ ਨੂੰ ਮਤਲਬ ਉਤਸ਼ਾਹਿਤ ਕਰਨ ਵਾਸਤੇ ਕੋਈ ਇਹੀਆਂ ਪ੍ਰੋਗਰਾਮ ਬਣਾਉਣੇ ਚਾਹੀਦੇ ਨੇ, ਨਾ ਕਿ ਰਾਜਨੀਤਿਕ ਲੋਕਾਂ ਦੀਆਂ ਕੱਲੀਆਂ ਫੋਟੋਆਂ
ਜੀ, ਜੀ। ਤੇ ਲਾਸਟ ਵਿੱਚ ਡਾਕਟਰ ਸਾਹਿਬ ਆਪਾਂ ਤੁਹਾਡੇ ਨਾਲ ਇਹ ਗੱਲ ਕਰਾਂਗੇ ਕਿ ਜੋ ਪੰਜਾਬ ਵਾਸੀ ਹੈ, ਹਾਲਾਂਕਿ ਜਿਹੜੇ ਹੜ੍ਹ ਪੀੜਿਤ ਹੈ, ਉਹਨਾਂ ਦੀ ਆਪਾਂ ਆਮ ਲੋਕ ਪਿੰਡ ਨਾਲ ਪਿੰਡ ਮਿਲ ਕੇ ਕਿਸ ਤਰ੍ਹਾਂ ਸਹਾਇਤਾ ਕਰ ਸਕਦੇ ਹਾਂ?
ਦੇਖੋ ਜੀ, ਇਹ ਤਾਂ ਹੈਗਾ ਵੀ ਕਿਸੇ ਕੋਲੇ ਤੇਲ ਹੈ, ਕਿਸੇ ਕੋਲੇ ਮਸ਼ੀਨ ਹੈ, ਕਿਸੇ ਕੋਲੇ ਟਰੈਕਟਰ ਹੈ, ਕਿਸੇ ਕੋਲੇ ਸੰਦ ਹੈ, ਮਤਲਬ ਨੋ ਪ੍ਰੋਫਿਟ ਨੋ ਲਾਸ ਦੇ ਹਿਸਾਬ ਨਾਲ ਜਿਹਦਾ ਵਾਹਨ ਮੰਨ ਲਓ ਜੀ ਥੋੜਾ ਹੈਗਾ, ਉਹਦੇ ਕੋਲ ਕੋਈ ਸਾਧਨ ਨਹੀਂ ਹੈਗਾ, ਉਹ ਤੋਂ ਤੇਲ ਥੋੜੀ ਬਹੁਤੀ ਮਦਦ, ਉਹ ਤੋਂ ਖਰਚਾ ਵਰਚਾ ਪਵਾ ਕੇ ਉਹਦਾ ਵੀ ਨਾਲ ਜਿਹੜਾ ਵਾਹਨ ਹੈ ਉਹ ਸਾਫ਼ ਕੀਤਾ ਜਾਵੇ, ਤੇ ਜੇ ਉਹਨੂੰ ਬੀਜ ਦੀ ਮਦਦ ਹੈ, ਰੇਹ ਦੀ ਮਦਦ ਹੈ, ਉਹ ਕੀਤੀ ਜਾਵੇ। ਕਿਸੇ ਕੋਲੇ ਪੈਸਿਆਂ ਦੀ ਗੁੰਜਾਇਸ਼ ਹੁੰਦੀ ਹੈ, ਮਤਲਬ ਇਹ ਸਾਰਾ ਜੇ ਮਿਲ ਮਿਲਵਰਤਨ ਦੇ ਹਿਸਾਬ ਨਾਲ ਕਰ ਲੈਣ, ਇਹ ਰਾਜਨੀਤਿਕ ਪਾਰਟੀਆਂ ਨੂੰ ਚਾਹੀਦਾ ਜੇ ਲੋਕਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਵਧਾ ਦੇਣਗੇ ਤਾਂ ਉਹੀ ਪਾਰਟੀ ਜਿੱਤ ਜਾਣੀ ਹੈ।
ਜੀ।
ਜਿਹੜਾ ਬੰਦਾ ਮਤਲਬ ਰਾਜਨੀਤੀ ਆਪ ਕਰੀ ਜਾਂਦਾ ਉਹ ਬੰਦਾ ਫੇਰ ਪਿੱਛੇ ਰਹਿ ਜਾਣਾ। ਜੇ ਭਾਈਚਾਰਾ ਪਿੰਡਾਂ ਦਾ ਲੋਕਾਂ ਦਾ ਆਪਸ ਦੇ ਵਿੱਚ ਇੱਕ ਪਿੰਡ ਦੇ ਵਿੱਚ ਸਾਰੇ ਮਿਲਦੇ ਹੁੰਦੇ ਆ, ਵੱਧ ਪੈਸੇ ਵਾਲੇ ਵੀ ਲੋਕ ਹੁੰਦੇ ਆ, ਘੱਟ ਪੈਸੇ ਵਾਲੇ ਲੋਕ ਵੀ ਹੁੰਦੇ ਆ, ਮਜ਼ਦੂਰ ਵੀ ਹੁੰਦੇ ਆ, ਛੋਟੇ ਦੁਕਾਨਦਾਰ ਵੀ ਹੁੰਦੇ ਆ, ਸਾਰਿਆਂ ਦੀ ਮਦਦ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਬਗੈਰ ਰਾਜਨੀਤਿਕ ਗੱਲਾਂ ਕੀਤੇ ਤੋਂ ਸਿਰਫ ਇਕੱਲੇ ਦੁੱਖ ਦੀਆਂ ਗੱਲਾਂ ਕੀਤੀਆਂ ਜਾਣ ਤੇ ਦੁੱਖਾਂ ਨੂੰ ਦੂਰ ਕਰਨ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਬਣਾਈਆਂ ਜਾਣ, ਉਹ ਦਿਨ ਦੂਰ ਨਹੀਂ ਜਿਹੜੀ ਪਾਰਟੀ ਇਹ ਕੰਮ ਕਰ ਗਈ ਉਹ ਸਤਾਈ ਦੇ ਵਿੱਚ ਇੱਕ ਜ਼ਰੂਰ ਚਮਕਦਾ ਸਿਤਾਰਾ ਹੋਊ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਸਾਡੇ ਨਾਲ aone Punjabi ਨਾਲ ਗੱਲਬਾਤ ਕਰਨ ਲਈ। ਅੱਜ ਦਾ ਜੋ ਵਿਸ਼ੇਸ਼ ਮੁੱਦਾ ਸੀਗਾ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਬਾਰੇ, ਉਸ ਬਾਰੇ ਤੁਸੀਂ ਸਾਡੇ ਨਾਲ ਗੱਲ ਗੱਲਬਾਤ ਕੀਤੀ, aone Punjabi ਨਾਲ ਗੱਲਬਾਤ ਕੀਤੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਇਹ ਸੀਗੇ ਸਾਡੇ ਨਾਲ ਡਾਕਟਰ ਰਜਿੰਦਰ ਸਿੰਘ, ਸੀਨੀਅਰ ਪੱਤਰਕਾਰ ਮਾਨਸਾ ਤੋਂ, ਜਿਨ੍ਹਾਂ ਨੇ ਕਿ ਅੱਜ ਜੋ ਵਿਸ਼ੇਸ਼ ਮੀਟਿੰਗ ਪੰਜਾਬ ਕੈਬਨਿਟ ਦੀ ਹੋਣ ਜਾ ਰਹੀ ਹੈ ਤੇ ਨਾਲ ਨਾਲ ਬਾੜ੍ਹ ਪੀੜਤਾਂ ਦੇ ਲਈ ਕੁਝ ਰਾਹਤ ਪੈਕੇਜ ਵੀ ਜੋ ਹੈ ਪੰਜਾਬ ਸਰਕਾਰ ਵੱਲੋਂ ਦਿੱਤੇ ਜਾਣ ਦਾ ਐਲਾਨ ਹੋ ਸਕਦਾ ਹੈ, ਤੇ ਕੱਲ ਜੋ ਮਾਨਯੋਗ ਮੁੱਖ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਜੋ ਹੈ ਪੰਜਾਬ ਫੇਰੀ ਹੈ, ਉਸ ਦੇ ਵਿੱਚ ਵੀ ਕੁਝ ਨਾ ਕੁਝ ਰਾਹਤ ਪੈਕੇਜ ਮਿਲਣ ਦੀ ਸੰਭਾਵਨਾ ਹੈ। ਇਸ ਬਾਰੇ ਅਸੀਂ ਚਰਚਾ ਕੀਤੀ। ਤਾਂ ਐਦਾਂ ਦੇ ਹੀ ਅਲੱਗ-ਅਲੱਗ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ aone Punjabi ਹਰ ਰੋਜ਼ ਗਿਆਰਾਂ ਵਜੇ ਦੇ ਲਾਈਵ ਬੁਲੇਟਿਨ ਇਸ ਤੁਹਾਡੇ ਨਾਲ ਰੂਬਰੂ ਹੁੰਦਾ ਹੈ। ਤਾਂ ਅੱਜ ਦਾ ਜੋ ਇਹ ਮੁੱਦਾ ਸੀਗਾ, ਇਸ ਬਾਰੇ ਅਸੀਂ ਗੱਲਬਾਤ ਕੀਤੀ। ਐਦਾਂ ਦੇ ਹੀ ਹੋਰ ਮੁੱਦੇ ਜੋ ਹੈ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਤੇ ਤੁਹਾਡੇ ਕਮੈਂਟਸ ਤੇ ਸੁਝਾਵਾਂ ਦਾ ਵੀ ਸਾਨੂੰ ਇੰਤਜ਼ਾਰ ਰਹਿੰਦਾ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਜਤਿੰਦਰ ਲੱਕੀ ਨੂੰ ਦਿਓ ਇਜਾਜ਼ਤ, aone Punjabi ਨਾਲ।